ਇਹ ਬਲਕਾਰ ਆਪਦੇ ਦਿਨ ਕਿਉਂ ਭੁੱਲ ਗਿਆ? ਉਹੀ ਬਲਕਾਰ ਆ ਜਿਹਨੂੰ ਤਲਵੰਡੀ ਸਾਬੋ ਤੋਂ ਜਦੋਂ ਟਿਕਟ ਨਹੀਂ ਦਿੱਤੀ ਸੀ ਆਮ ਆਦਮੀ ਪਾਰਟੀ ਨੇ, ਮੈਂ ਕਹਿਣਾ 5-5 ਕਿਲੋ ਭਾਰੀਆਂ ਗਾਲਾਂ ਕੱਢ ਰਿਹਾ ਸੀ ਆਮ ਆਦਮੀ ਪਾਰਟੀ ਨੂੰ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿਰੁੱਧ ਨੇ ਚੋਣ ਵੀ ਲੜੀ। ਆ ਜਿਹੜੇ ਇਹਨਾਂ ਦੇ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਕਾਫੀ ਵਾਰ ਇਸ ਤਰ੍ਹਾਂ ਦਾ ਮਤਲਬ ਕਿ ਮਸਲੇ ਆਏ ਨੇ, ਇਹ ਖੁਦ ਰਿਕਾਰਡਿੰਗਾਂ ਸੁਣਾਉਂਦੇ ਰਹੇ ਨੇ। ਜਦੋਂ ਸਟਰਗਲ ਕਰ ਰਹੇ ਸੀ, ਜਦੋਂ ਸੰਘਰਸ਼ ਕਰ ਰਹੇ ਸੀ, ਉਦੋਂ ਅਫਸਰਾਂ ਦੀਆਂ ਤੇ ਮੰਤਰੀਆਂ ਦੀਆਂ ਖੁਦ ਰਿਕਾਰਡਿੰਗਾਂ ਸੁਣਾਉਂਦੇ ਹੁੰਦੇ ਸੀ, ਤੇ ਉਦੋਂ ਕਿੱਥੇ ਸੀ ਕਾਨੂੰਨ? ਜਿਹੜੀ ਔਰਤ ਨੂੰ ਬਲਕਾਰ ਇੰਨਾ ਅਪਸ਼ਬਦ ਬੋਲ ਰਿਹਾ, ਜਿਹੜੀ ਔਰਤ ਨੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤੇ, ਇਹਦੇ ਘਰੇ ਵੀ ਮੈਨੂੰ ਲੱਗਦਾ ਧੀਆਂ ਭੈਣਾਂ ਜ਼ਰੂਰ ਹੋਣਗੀਆਂ, ਮਾਵਾਂ ਵੀ ਹੋਣਗੀਆਂ। ਇਸ ਤਰ੍ਹਾਂ ਐਦੋਂ ਘਟੀਆ ਸ਼ਬਦ ਕੀ ਹੋ ਸਕਦੇ ਨੇ? ਜੇ ਬਲਕਾਰ ਦੀ ਆਵਾਜ਼ ਹੋਈ ਤਾਂ ਸੂਬਾ ਸਰਕਾਰ ਉਹਨੂੰ ਸਜ਼ਾ ਦੇਊਗੀ, ਉਹਨੂੰ ਚੱਲਦਾ ਕਰੂਗੀ। ਇਹ ਜ਼ਰੂਰੀ ਨੇ। ਹੁਣ ਜੇ ਪਰਚਾ ਕੀਤਾ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਜਾਂਚ ਨਹੀਂ ਕਰਦੀ ਸਰਕਾਰ ਤਾਂ ਇਹ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ। ਫਿਰ ਤਾਂ ਇਸ ਤਰ੍ਹਾਂ ਇਹਨਾਂ ਨੇ ਆਪਦੇ ਆਪਦੇ ਚੈਨਲ ਹੀ ਬਣਾ ਲੈਣ, ਸਿਰਫ ਆਪਦੀ ਨਿਊਜ਼ ਲਵਾ ਲੈਣ, ਹੋਰ ਦੀ ਕਿਸੇ ਦੀ ਲੋੜ ਹੀ ਨਹੀਂ। ਜੋ ਵੀ ਸਰਕਾਰ ਜਿਹੜਾ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰੂਗੀ, ਚਾਹੇ ਉਹ ਕੋਈ ਵੀ ਚੈਨਲ ਨਾਲ ਧੱਕਾਸ਼ਾਹੀ ਹੁੰਦੀ ਹੈ, ਉਹਨੂੰ ਬਹੁਜਨ ਸਮਾਜ ਪਾਰਟੀ ਸਹਿਣ ਨਹੀਂ ਕਰੂਗੀ। ਅਸੀਂ ਚੈਨਲ ਦੇ ਨਾਲ ਕੱਲ ਵੀ ਖੜੇ ਸੀ, ਅੱਜ ਵੀ ਖੜੇ ਹਾਂ।
Lok Awaz TV ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਸੋਂ ਪਰਚਾ ਹੁੰਦਾ ਆ 11:15 ਦੇ ਏੜ ਗੇੜ ਰਾਤ ਦੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਕੱਲ ਸੋਸ਼ਲ ਮੀਡੀਆ ਦੇ ਉੱਪਰ ਵੇਬ ਚੱਲੀ, ਜਿਸ ਤਰ੍ਹਾਂ ਦੇ ਨਾਲ ਹਰ political ਪਾਰਟੀ ਦੇ ਵੱਲੋਂ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਕਿ ਨਾਲ ਤੇ ਨਾਲ ਹੀ ਨਾਲ ਜਨਤਕ ਜਥੇਬੰਦੀਆਂ ਜਿਹੜੀਆਂ ਨੇ, ਨਾਲ ਹੀ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਗਈ ਕਿ ਹੁਣ ਸੱਚ ਬੋਲਣ ਵਾਲਿਆਂ ਨੂੰ ਸਰਕਾਰ ਇਸ ਤਰ੍ਹਾਂ ਦੇ ਨਾਲ ਚੁੱਪ ਕਰਵਾਏਗੀ ਜਾਂ ਮੌਕੇ ਦੇ ਐਮਐਲਏ ਇਸ ਤਰ੍ਹਾਂ ਦੇ ਨਾਲ ਚੁੱਪ ਕਰਵਾਉਣਗੇ। ਇਸ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਬਾਈ ਕੁਲਦੀਪ ਸਰਦੂਲਗੜ੍ਹ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ ਆ ਰਿਹਾ ਮੀਟਰ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ।
ਕਿਵੇਂ ਦੇਖਦੇ ਹੋ ਬਾਈ, ਜਿਸ ਤਰ੍ਹਾਂ ਦੇ ਨਾਲ ਪਰਚਾ ਦਰਜ ਕੀਤਾ ਜਾਂਦਾ ਹੈ, ਇੱਕ ਆਡੀਓ ਜਿਹੜੀ ਆ ਉਹ ਲੀਕ ਹੁੰਦੀ ਆ, ਉਸ ਆਡੀਓ ਨੂੰ ਇੱਕ ਚੈਨਲ ਦੇ ਉੱਪਰ ਚਲਾਇਆ ਜਾਂਦਾ, ਪੱਖ ਲੈਣ ਦੇ ਲਈ ਫੋਨ ਤੱਕ ਵੀ ਕੀਤੇ ਜਾਂਦੇ ਨੇ, ਪਰ ਫੋਨ ਅੱਗੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਮੌਜੂਦਾ ਐਮਐਲਏ ਬਲਕਾਰ ਸਿੱਧੂ ਹੋਰਾਂ ਦੇ ਵੱਲੋਂ। ਪਰ ਉਸ ਤੋਂ ਬਾਅਦ ਸਿੱਧਿਆਂ ਪਰਚਾ ਦਰਜ ਕੀਤਾ ਜਾਂਦਾ ਹੈ। ਹੋ ਸਕਦਾ ਕਿ ਇੱਕ ਤੋਂ ਵੱਧ ਵੀ ਹੋਣ, ਪਰ ਇੱਕ ਪਰਚਾ ਜਿਹੜਾ ਉਹ ਸਾਹਮਣੇ ਵੀ ਆ ਗਿਆ ਤੇ ਨਾਲ ਹੀ ਨਾਲ ਮਾਣਹਾਨੀ ਦੇ ਕੇਸ ਦੀ ਵੀ ਗੱਲ ਚੱਲ ਰਹੀ ਹੈ ਕਿ ਉਹ ਵੀ ਕਰ ਦਿੱਤਾ ਗਿਆ।
ਪਹਿਲਾਂ ਤਾਂ ਮੈਂ ਇੱਥੇ ਕਹਿਣਾ ਚਾਹੂੰਗਾ, ਮਨਿੰਦਰਜੀਤ ਜੀ ਬੜੇ ਸੁਲਝੇ ਹੋਏ ਇਨਸਾਨ ਨੇ। ਮੈਂ ਉਹ ਵੀਡੀਓ ਵੀ ਸੁਣੀ ਆ, ਵੀਡੀਓ ਨਹੀਂ ਸੌਰੀ ਆਡੀਓ ਸੁਣੀ ਆ। ਉਹਦੇ ਚੈਨਲ ਤੇ ਜਦੋਂ ਚੱਲ ਰਹੀ ਆ, ਪਹਿਲਾਂ ਹੀ ਇਹ ਲਿਖਿਆ ਹੁੰਦਾ ਹਰੇਕ ਚੈਨਲ ਦੇ ਉੱਤੇ ਵੀ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਇਹਦੀ ਜਾਂਚ ਕਰਨ ਦਾ ਬਣਦਾ। ਤਾਂ ਜਦੋਂ ਫਿਰ ਜਾਂਚ ਕਰਨ ਦਾ ਬਣਦਾ ਤਾਂ ਉਹਦੀ ਜਾਂਚ ਕਰੀ ਜਾਣੀ ਚਾਹੀਦੀ ਸੀ।
ਸਾਡੇ ਗੁਰੂਆਂ ਸਾਹਿਬਾਨਾਂ ਨੇ ਕਿਹਾ, ਸਿਉ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਔਰਤ ਨੂੰ ਬਲਕਾਰ ਇੰਨਾ ਅਪਸ਼ਬਦ ਬੋਲ ਰਿਹਾ, ਜਿਹੜੀ ਔਰਤ ਨੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ, ਇਹਦੇ ਘਰੇ ਵੀ ਮੈਨੂੰ ਲੱਗਦਾ ਧੀਆਂ ਭੈਣਾਂ ਜ਼ਰੂਰ ਹੋਣਗੀਆਂ, ਮਾਵਾਂ ਵੀ ਹੋਣਗੀਆਂ। ਇਸ ਤਰ੍ਹਾਂ ਐਦੋਂ ਘਟੀਆ ਸ਼ਬਦ ਕੀ ਹੋ ਸਕਦੇ ਨੇ? ਤੇ ਜੇ ਉਹ ਜਨਤਕ ਇੱਕ ਚੈਨਲ ਨੇ ਕੀਤੇ ਨੇ, ਕਿਸੇ ਦੀ ਮਾਨਸਿਕਤਾ ਚੈਨਲ ਨੇ ਦਿਖਾਉਣ ਦਾ ਲੋਕ ਆਵਾਜ਼ ਨੇ ਕੰਮ ਕੀਤਾ, ਤਾਂ ਮੈਂ ਇਹ ਕਹਿਣਾ ਵੀ ਇਹਦਾ ਬਵਾਲ ਕਿਉਂ, ਐਡਾ ਬਵਾਲ ਕਿਉਂ? ਇਹ ਮੈਂ ਕਹਿ ਸਕਦਾ ਕਿ ਪੂਰੀ ਪ੍ਰੈਸ ਦੀ ਆਜ਼ਾਦੀ ਦੇ ਇੱਕ ਬਹੁਤ ਵੱਡਾ ਸਰਕਾਰ ਵੱਲੋਂ ਹਮਲਾ, ਸੱਚਾਈ ਨੂੰ ਇੱਕ ਪਾਸੇ ਰੱਖ ਕੇ ਜਾਣਬੁੱਝ ਕੇ ਇੱਕ ਵਧੀਆ ਅਕਸ ਵਾਲੇ ਇਨਸਾਨ ਦਾ, ਜਿਹੜੇ ਕੋਈ ਮਿਹਨਤ ਕਰਨ ਲੱਗੇ ਹੋਏ ਨੇ, ਚਾਹੇ ਉਹ ਤੁਹਾਡਾ ਚੈਨਲ ਆ, ਹੋਰ ਵੀ ਕੁਝ ਚੈਨਲ ਨੇ ਜਿਹੜੇ ਹਰ ਵਰਗ ਦੀ ਆਵਾਜ਼ ਉਠਾਉਂਦੇ ਨੇ, ਕਿਸਾਨ ਦੀ, ਮਜ਼ਦੂਰ ਦੀ, ਜਾਣਬੁੱਝ ਕੇ ਸਰਕਾਰ ਉਹਨਾਂ ਨੂੰ ਦਬਾਉਣਾ ਚਾਹੁੰਦੀ ਆ। ਮੈਂ ਸਰਕਾਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਸ ਆਡੀਓ ਦੀ ਜਾਂਚ ਹੋਣੀ ਚਾਹੀਦੀ ਹੈ, ਜਾਂਚ ਕਰਕੇ ਬਲਕਾਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇ ਬਲਕਾਰ ਦੀ ਉਹ ਨਹੀਂ ਤਾਂ ਜਿਨ੍ਹਾਂ ਨੇ ਉਹ ਬਣਾਈ ਆ ਜਾਂ ਗਲਤ ਆ ਕੋਈ ਲੱਗਦਾ, ਮੈਨੂੰ ਲੱਗਦਾ ਉਹ ਗਲਤ ਨਹੀਂ ਹੈ, ਜੇ ਹੈ ਤਾਂ ਉਹ ਇੱਕ ਜਾਂਚ ਦਾ ਹਿੱਸਾ ਸੀ। ਤਾਂ ਇਸ ਤਰ੍ਹਾਂ ਜਾਣਬੁੱਝ ਕੇ ਇੱਕ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਨਾ ਬਹੁਜਨ ਸਮਾਜ ਪਾਰਟੀ ਕਦੇ ਵੀ ਸਹਿਣ ਨਹੀਂ ਕਰੂਗੀ। ਅਸੀਂ ਜਿੱਥੇ ਵੀ ਧੱਕਾ ਹੁੰਦਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਪਾਰਟੀ ਦਾ ਗਠਨ ਹੀ ਤਦੇ ਕੀਤਾ ਸੀ ਕਿ ਜਿੱਥੇ ਕੋਈ ਜ਼ੁਲਮ ਹੁੰਦਾ, ਜਿੱਥੇ ਕੋਈ ਧੱਕਾ ਹੁੰਦਾ, ਅਸੀਂ ਪੂਰਾ ਜੱਚ ਕੇ ਪ੍ਰੈਸ ਦੇ ਨਾਲ ਖੜੇ ਆ। ਤੇ ਦੂਸਰੀ ਗੱਲ, ਸਾਨੂੰ ਜਾਣਕਾਰੀ 'ਚ ਪਤਾ ਲੱਗਿਆ ਕਿ ਕੱਲ ਨੂੰ ਬਠਿੰਡਾ ਦੇ ਵਿੱਚ ਸਾਰੀਆਂ ਜਥੇਬੰਦੀਆਂ ਦਾ ਇੱਕ ਵੱਡਾ ਇਕੱਠ ਆ। ਸਾਡਾ ਉਸ ਇਕੱਠ ਨੂੰ ਪੂਰਾ ਜ਼ੋਰਦਾਰ ਸਮਰਥਨ ਆ ਕਿ ਤੁਸੀਂ ਇੱਕ ਆ ਜਿਹੜੇ ਇਹਨਾਂ ਦੇ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਕਾਫੀ ਵਾਰ ਇਸ ਤਰ੍ਹਾਂ ਦਾ ਮਤਲਬ ਕਿ ਮਸਲੇ ਆਏ ਨੇ, ਇਹ ਖੁਦ ਰਿਕਾਰਡਿੰਗਾਂ ਸੁਣਾਉਂਦੇ ਰਹੇ ਨੇ। ਜਦੋਂ ਸਟਰਗਲ ਕਰ ਰਹੇ ਸੀ, ਜਦੋਂ ਸੰਘਰਸ਼ ਕਰ ਰਹੇ ਸੀ, ਉਦੋਂ ਅਫਸਰਾਂ ਦੀਆਂ ਤੇ ਮੰਤਰੀਆਂ ਦੀਆਂ ਖੁਦ ਰਿਕਾਰਡਿੰਗਾਂ ਸੁਣਾਉਂਦੇ ਹੁੰਦੇ ਸੀ, ਤੇ ਉਦੋਂ ਕਿੱਥੇ ਸੀ ਕਾਨੂੰਨ? ਉਦੋਂ ਇਹਨਾਂ ਤੇ ਕਿਉਂ ਨਹੀਂ ਹੋ ਰਹੀ ਸੀ ਕਾਰਵਾਈ? ਜਾਂ ਹੁਣ ਵੀ ਇਹ ਸੁਣਾਉਂਦੇ ਰਹੇ ਨੇ, ਇਹਨਾਂ ਦਾ ਕੰਮ ਹੀ ਇਹ ਰਿਹਾਗਾ ਕਿ ਆਹ ਫਲਾਨੇ ਦੀ ਆਡੀਓ ਦਿੱਲੀ ਵਾਲੇ ਕਰਦੇ ਰਹੇ ਨੇ, ਉੱਥੇ ਪੈਸਿਆਂ ਦੇ ਆਹ ਇਲੈਕਸ਼ਨ ਦੇ ਵਿੱਚ ਆਡੀਓ ਲੀਕ ਹੁੰਦੀਆਂ ਰਹੀਆਂ। ਤਾਂ ਇਸ ਕਰਕੇ ਮਨਿੰਦਰਜੀਤ ਇੱਕ ਵਧੀਆ ਇਨਸਾਨ ਨੇ, ਹੱਕ ਸੱਚ ਦੀ ਗੱਲ ਕਰਦੇ ਨੇ, ਉਹਨਾਂ ਨੂੰ ਜਾਣ ਕੇ ਦਬਾਉਣ ਦਾ ਇੱਕ ਬਦਲੇ ਦੀ ਭਾਵਨਾ ਨਾਲ ਇਹ ਬਲਕਾਰ ਆਪਦੇ ਦਿਨ ਕਿਉਂ ਭੁੱਲ ਗਿਆ? ਉਹੀ ਬਲਕਾਰ ਆ ਜਿਹਨੂੰ ਤਲਵੰਡੀ ਸਾਬੋ ਤੋਂ ਜਦੋਂ ਟਿਕਟ ਨਹੀਂ ਦਿੱਤੀ ਸੀ ਆਮ ਆਦਮੀ ਪਾਰਟੀ ਨੇ, ਤੇ ਮੈਂ ਕਹਿਣਾ 5-5 ਕਿਲੋ ਭਾਰੀਆਂ ਗਾਲਾਂ ਕੱਢ ਰਿਹਾ ਸੀ ਆਮ ਆਦਮੀ ਪਾਰਟੀ ਨੂੰ।
ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿਰੁੱਧ ਨੇ ਚੋਣ ਵੀ ਲੜੀ, ਆਮ ਆਦਮੀ ਪਾਰਟੀ ਦੇ ਵਿਰੁੱਧ ਇਸ ਵਿਅਕਤੀ ਨੇ ਚੋਣ ਵੀ ਲੜੀ ਤੇ ਅੱਜ ਬੜਾ ਵੱਡਾ ਵਿਦਵਾਨ ਕਹਾ ਰਿਹਾ ਹੈਗਾ ਕਿ ਬੜਾ ਸੀਨੀਅਰ ਆਗੂ ਕਹਾ ਰਿਹਾ ਆਮ ਆਦਮੀ ਪਾਰਟੀ ਦਾ। ਬਾਈ ਜੀ, ਇਹ ਸਾਰੇ ਸਵਾਰਥੀ ਲੋਕ ਨੇ। ਸਾਡਾ ਜੋ ਵੀ ਸਰਕਾਰ ਜਿਹੜਾ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰੂਗੀ, ਚਾਹੇ ਉਹ ਕੋਈ ਵੀ ਚੈਨਲ ਨਾਲ ਧੱਕਾਸ਼ਾਹੀ ਹੁੰਦੀ ਹੈ, ਉਹਨੂੰ ਬਹੁਜਨ ਸਮਾਜ ਪਾਰਟੀ ਸਹਿਣ ਨਹੀਂ ਕਰੂਗੀ। ਅਸੀਂ ਚੈਨਲ ਦੇ ਨਾਲ ਕੱਲ੍ਹ ਵੀ ਖੜ੍ਹੇ ਸੀ, ਅੱਜ ਵੀ ਖੜ੍ਹੇ ਹਾਂ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਦੀ ਜਾਂਚ ਕਰਕੇ ਜੇ ਬਲਕਾਰ ਦੀ ਆਵਾਜ਼ ਹੋਈ ਤਾਂ ਸੂਬਾ ਸਰਕਾਰ ਉਹਨੂੰ ਸਜ਼ਾ ਦੇਊਗੀ, ਉਹਨੂੰ ਚੱਲਦਾ ਕਰੂਗੀ। ਇਹ ਜ਼ਰੂਰੀ ਨੇ। ਹੁਣ ਜੇ ਪਰਚਾ ਕੀਤਾ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਜਾਂਚ ਨਹੀਂ ਕਰਦੀ ਸਰਕਾਰ ਤਾਂ ਇਹ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ। ਅਸੀਂ ਇਸ ਜੋ ਵੀ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਨ ਵਾਲੇ ਲੋਕ ਨੇ, ਉਹਨਾਂ ਦੇ ਵਿਰੁੱਧ ਪੂਰੀ ਜ਼ੋਰਦਾਰ ਸਾਰੀਆਂ ਜਥੇਬੰਦੀਆਂ, ਹੋਰ ਸਾਰੇ ਮਤਲਬ ਕਿ ਇਨਸਾਫ ਪਸੰਦ ਲੋਕ, ਇਸ ਬੜਾ ਵੱਡਾ ਇਸ਼ੂ ਇਹ ਬਣਿਆ ਹੋਇਆ ਸੋਸ਼ਲ ਮੀਡੀਆ ਤੇ, ਕਿਉਂਕਿ ਇੱਕ ਬਹੁਤ ਵੱਡਾ ਧੱਕਾ। ਫਿਰ ਤਾਂ ਇਸ ਤਰ੍ਹਾਂ ਇਹਨਾਂ ਨੇ ਆਪਦੇ ਆਪਦੇ ਚੈਨਲ ਹੀ ਬਣਾ ਲੈਣ, ਸਿਰਫ ਆਪਦੀ ਨਿਊਜ਼ ਲਵਾ ਲੈਣ, ਹੋਰ ਦੀ ਕਿਸੇ ਦੀ ਲੋੜ ਹੀ ਨਹੀਂ। ਇਸ ਕਰਕੇ ਸਾਡੀ ਇਹ ਸਰਕਾਰ ਤੋਂ ਮੰਗ ਆ, ਮਾਨਯੋਗ DGP ਸਾਹਿਬ ਤੋਂ ਮੰਗ ਆ ਕਿ ਇਹਦੀ ਜਲਦੀ ਤੋਂ ਜਲਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਜਿਹੜੀ ਝੂਠੀ FIR ਦਰਜ ਕੀਤੀ ਹੈ ਉਹਨੂੰ ਤੁਰੰਤ ਰੱਦ ਕਰਨਾ ਬਣਦਾ।
ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਆਵਾਜ਼ਾਂ ਜਿਹੜੀਆਂ ਨੇ, ਜਿਹੜੀਆਂ ਇਨਸਾਫ ਦੇ ਲਈ ਉੱਠਦੀਆਂ ਨੇ ਜਾਂ ਜਿਹੜੀਆਂ ਸਰਕਾਰ ਨੂੰ ਸ਼ੀਸ਼ਾ ਦਿਖਾਉਂਦੀਆਂ ਨੇ, ਕੀ ਲੱਗਦਾ ਇਸ ਤਰ੍ਹਾਂ ਦੇ ਨਾਲ ਝੂਠੇ ਪਰਚੇ ਪਾ ਕੇ ਜਾਂ ਕਿਸੇ ਤਰ੍ਹਾਂ ਡਰਾ ਧਮਕਾ ਕੇ ਉਹ ਆਵਾਜ਼ਾਂ ਬੰਦ ਕੀਤੀਆਂ ਜਾ ਸਕਦੀਆਂ ਜਾਂ ਬੰਦ ਹੋ ਜਾਣਗੀਆਂ?
ਦੇਖੋ ਜੀ, ਪੰਜਾਬੀ ਕਦੇ ਨਹੀਂ ਇਸ ਤਰ੍ਹਾਂ, ਪੰਜਾਬ ਦੇ ਵਿੱਚ ਤਾਂ ਕਦੇ ਨਹੀਂ ਹੋ ਸਕਦਾ ਕਿ ਜਿੰਨਾ ਮੈਂ ਕਹਿ ਸਕਦਾ ਕਿ ਜੇ ਇਹਨਾਂ ਨੂੰ ਐਂ ਲੱਗਦਾ ਵੀ ਆਵਾਜ਼ ਨੂੰ ਕਿਸੇ ਨੂੰ ਦਬਾ ਦਾਂਗੇ, ਪਰ ਇੱਕ ਜਿਵੇਂ ਜਿਸ ਤਰ੍ਹਾਂ ਫੁੱਟਬਾਲ ਹੁੰਦੀ ਹੈ, ਜਿੰਨਾ ਉਹਨੂੰ ਪਾਣੀ ਦੇ ਵਿੱਚ ਦੱਬਾਂਗੇ ਉਨੀ ਉਹ ਉੱਪਰ ਆਉਂਦੀ ਹੈ। ਤੁਸੀਂ ਪੰਜਾਬ ਦੇ ਜਿਹੜਾ ਮੈਂ ਕਹੂੰਗਾ ਪੰਜਾਬੀਆਂ ਦੇ DNA ਦੇ ਵਿੱਚ ਜਿਹੜਾ ਖੂਨ ਆ, ਇਹ ਪੁਰਾਣੇ ਆਪਾਂ ਇਤਿਹਾਸ ਤੇ ਝਾਤ ਮਾਰ ਲਈਏ, ਬੜੀਆਂ ਤੋਂ ਬੜੀਆਂ ਲੜਾਈਆਂ ਲੜੀਆਂ ਨੇ, ਬੜੀਆਂ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ, ਬੜੇ ਬੜੇ ਸੰਘਰਸ਼ ਲੜੇ ਨੇ। ਇਹ ਸਰਕਾਰਾਂ ਤਾਂ ਆਉਣੀਆਂ ਜਾਣੀਆਂ, 1.5 ਸਾਲ ਰਹਿ ਗਿਆ, ਆਉਣੀ ਜਾਣੀ ਚੀਜ਼ ਆ। ਮੈਂ ਇਹ ਕਹਿ ਸਕਦਾ ਕਿ ਜੇ ਸੂਬੇ ਦੇ ਸਰਕਾਰ ਇਹ ਚਾਹ ਰਹੀ ਆ, ਕਿਸੇ ਤੋਂ ਹਮਲੇ ਕਰਵਾਏ ਜਾਂਦੇ ਨੇ, ਕਿਸੇ ਨੂੰ ਧਮਕੀ ਦਵਾਈ ਜਾਂਦੀ ਹੈ, ਕਿਸੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਕਿ ਉਹ ਜੇ ਕੋਈ ਆਵਾਜ਼ ਉਠਾਉਂਦਾ ਉਹਦਾ ਲੱਭਿਆ ਜਾਂਦਾ ਵੀ ਯਾਰ ਇਹਨੂੰ ਕਿਵੇਂ ਅਸੀਂ ਪਰੇਸ਼ਾਨ ਕਰੀਏ, ਵੀ ਬੋਲਣਾ ਕਿਵੇਂ ਬੰਦ ਹੋ ਜੇ। ਮੈਂ ਕਹਿਣਾ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ ਕਿ ਇੱਥੇ ਚਿੱਟਾ ਅਸੀਂ 1 ਮਹੀਨੇ ਦੇ ਅੰਦਰ ਅੰਦਰ ਖਤਮ ਕਰ ਦਾਂਗੇ, ਭ੍ਰਿਸ਼ਟਾਚਾਰ ਬੰਦ ਕਰ ਦਾਂਗੇ, ਭ੍ਰਿਸ਼ਟਾਚਾਰ ਦੇ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ, ਨਸ਼ਾ ਖਤਮ ਕਰ ਦਾਂਗੇ, ਬੜੇ ਅਮਨ ਚੈਨ ਨਾਲ ਜੀਵਨ ਬਤੀਤ ਹੋਊ ਇਨਸਾਨਾਂ ਦਾ। ਤੁਸੀਂ ਉਹ ਜਿਹੜੀਆਂ ਚੀਜ਼ਾਂ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰੋ, ਤੁਹਾਡੇ ਖਿਲਾਫ ਆਵਾਜ਼ ਉੱਠਣੀ ਨਹੀਂ। ਤੁਸੀਂ ਬੜਾ ਬੜਾ ਦਿੱਲੀ ਦੇ ਲੋਕਾਂ ਨੂੰ ਵੀ ਇੱਕ ਮੈਂ ਕਹੂੰਗਾ ਝੂਠ ਮਾਰਨ ਦਾ ਯਤਨ ਕੀਤਾ ਕਿ 2500 ਰੁਪਇਆ ਮਹਿਲਾਵਾਂ ਨੂੰ ਦੇਵਾਂਗੇ।
ਸਨਮਾਨ ਰਾਸ਼ੀ।
ਤੇ ਜੇ ਤੁਸੀਂ ਪਹਿਲਾਂ ਇੱਥੋਂ ਤੱਕ ਕਿ ਬਾਈ ਗੁਰੂ ਘਰ ਦੇ ਪਾਠੀਆਂ ਤੇ ਪੁਜਾਰੀਆਂ ਨੂੰ ਵੀ ਕਿਹਾ ਇਹਨਾਂ ਨੇ ਕਿ ਅਸੀਂ ਤੁਹਾਨੂੰ ਵੀ ਪੈਸੇ ਦੇਵਾਂਗੇ, ਪਰ ਲੋਕ ਉੱਥੋਂ ਦੇ ਜਾਗ ਚੁੱਕੇ ਨੇ। ਇਹ ਜਿਹੜਾ 1.5 ਸਾਲ ਰਹਿ ਗਿਆ, ਦਿੱਲੀ ਨਾਲੋਂ ਬੁਰੀ ਇੱਥੇ ਬਣਨੀ ਹੈ ਇਹਨਾਂ ਨਾਲ। ਹਜੇ ਵੀ ਮੈਂ ਇਹਨਾਂ ਨੂੰ ਕਹਿਣਾ, ਆਵਾਜ਼ ਆ ਜਾਓ, ਜਿਹੜਾ ਤੁਹਾਡੇ ਵਿਰੁੱਧ ਕੋਈ ਆਵਾਜ਼ ਉਠਾ ਰਿਹਾ, ਜਿਹੜਾ ਕੋਈ ਇਸ਼ੂ ਚੱਕ ਰਿਹਾ, ਉਹ ਤੇ ਗੌਰ ਕਰਨੀ ਬਣਦੀ ਹੈ ਵੀ ਇਹ ਕਿਉਂ ਲੋਕ ਇਕੱਠੇ ਹੋ ਰਹੇ ਨੇ। ਅੱਜ ਪੰਜਾਬ ਦਾ ਕਿਸਾਨ ਬਾਈ ਜੀ, ਜਦੋਂ ਚਾਵਲ ਬਣਾਉਂਦਾ ਨਾ ਹਲਵਾਈ ਵਿਆਹਾਂ ਦੇ ਵਿੱਚ, ਉਹ ਜਦੋਂ ਚੌਲ ਉਬਲਦੇ ਨੇ, ਉਹ ਇੱਕ ਚੌਲ ਚੱਕ ਕੇ ਦੇਖਦਾ, ਸਿਰਫ ਇੱਕ ਚੌਲ ਚੱਕਦਾ ਤੇ ਉਹਨੂੰ ਮਸਲ ਕੇ ਦੇਖਦਾ ਵੀ ਚੌਲ ਪੱਕ ਗਏ ਕਿ ਕੱਚੇ ਨੇ। ਇਸ ਤਰ੍ਹਾਂ ਹੀ ਹੁੰਦਾ ਨਾ, ਇੱਕ ਚੌਲ, ਉਹਨੂੰ ਇੱਕ ਚੌਲ ਚੱਕੇ ਨਾਲ ਸਾਰੇ ਕੜਾਹੇ ਦਾ ਹਾਲ ਦਾ ਪਤਾ ਲੱਗ ਜਾਂਦਾ ਵੀ ਕੜਾਹੇ ਦੇ ਵਿੱਚ ਕੀ ਸਥਿਤੀ ਹੈ। ਤੇ ਜਦੋਂ ਪੰਜਾਬ ਦਾ ਕਿਸਾਨ ਜ਼ਮੀਨਾਂ ਵਾਲਾ ਅੱਜ ਖੁਦ ਸੜਕਾਂ ਤੇ ਬੈਠਿਆ, ਖੇਤੀ ਘਾਟੇ ਦਾ ਸੌਦਾ ਹੋ ਚੁੱਕੀ, ਖੁਦਕੁਸ਼ੀਆਂ ਕਰਨ ਲੱਗਿਆ। ਅੱਜ ਸਾਡੇ ਡੱਲੇਵਾਲ ਸਾਹਿਬ 70 ਸਾਲ ਦੀ ਉਮਰ ਦੇ ਵਿੱਚ ਕੈਂਸਰ ਦੇ ਮਰੀਜ਼ ਹੋਣ, ਉਹਨਾਂ ਨੂੰ ਮਰਨ ਵਰਤ ਤੇ ਬੈਠਣਾ ਪੈ ਰਿਹਾ, ਸੰਘਰਸ਼ ਲੜਨੇ ਪੈ ਰਹੇ ਆ। ਜਦੋਂ ਕਿਸਾਨਾਂ ਦਾ ਇਹ ਹਾਲ ਆ ਤਾਂ ਬੇਜ਼ਮੀਨੇ ਕਿਸਾਨ ਮਜ਼ਦੂਰਾਂ ਦਾ ਕੀ ਹਾਲ ਹੋਵੇਗਾ, ਜਿਨ੍ਹਾਂ ਕੋਲੇ ਮੈਂ ਕਹੂੰਗਾ ਲੱਕੜ ਦੇ ਕਿੱਲੇ ਵੀ ਨਹੀਂ, ਜਿਨ੍ਹਾਂ ਨੂੰ ਕਿਹਾ ਜਾਂਦਾ ਵਿਹੜੇ ਵਾਲੇ, ਮੈਂ ਕਹੂੰਗਾ ਉਹ ਵਿਹੜੇ ਵਾਲਿਆਂ ਕੋਲੇ ਵਿਹੜੇ ਹੀ ਹੈ ਨਹੀਂ। ਮੈਂ ਬਾਈ ਤੁਹਾਡੇ ਚੈਨਲ ਤੇ ਕਹਿ ਸਕਦਾ, ਘਰੇ ਬਾਥਰੂਮ ਬਣਾਉਣ ਨੂੰ ਵੀ ਜਗ੍ਹਾ ਨਹੀਂ, ਇੰਨਾ ਮਾੜਾ ਹਾਲ ਆ। ਜੇ ਕੋਈ ਫਲੱਸ਼ ਬਣਾਉਣੀ ਆ ਨਾ ਗਰੀਬ, ਜਾ ਕੇ ਦੇਖੋ ਪਿੰਡਾਂ ਦੇ ਵਿੱਚ ਇੰਨਾ ਬੁਰਾ ਹਾਲ ਆ ਜ਼ਿਆਦਾਤਰ ਘਰਾਂ ਦਾ ਕਿ ਘਰੇ ਉਹ ਫਲੱਸ਼ ਵੀ ਨਹੀਂ ਬਣਾ ਸਕਦੇ, ਐਡੀ ਘੱਟ ਥਾਂ, ਇੱਕ ਇੱਕ ਕਮਰੇ ਦੇ ਵਿੱਚ ਜੀਵਨ ਬਤੀਤ ਕਰ ਰਹੇ ਨੇ। ਜਦੋਂ ਕਿਸਾਨ ਭਰਾਵਾਂ ਦਾ ਇਹ ਹਾਲ ਆ, ਉਹ ਖੁਦਕੁਸ਼ੀਆਂ ਦੇ ਘਾਟੇ ਦੇ ਰਾਹ ਪਏ ਹੋਏ ਨੇ, ਤਾਂ ਫਿਰ ਗਰੀਬ ਦਾ ਕੀ ਹਾਲ ਹੋਵੇਗਾ? ਤੇ ਗਰੀਬ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਅੱਜ ਸਰਕਾਰ, ਪੰਜਾਬ ਸਰਕਾਰ ਮੈਨੂੰ ਦੱਸੇ ਕਿ ਕਿਰਤੀ ਲੋਕਾਂ ਨਾਲ ਇੱਕ ਵੀ ਵਾਅਦਾ ਕਿਹੜਾ ਪੂਰਾ ਕੀਤਾ, ਇੱਕ ਵੀ ਸਹੂਲਤ ਜੇ ਕਿਰਤੀ ਪਰਿਵਾਰਾਂ ਨੂੰ ਦਿੱਤੀ ਹੈ ਤਾਂ ਉਹ ਜਨਤਕ ਕਰਨ ਇੱਕ ਵੀ। ਹਜੇ ਕਿਸਾਨ ਤਾਂ ਸਾਡੇ ਭਰਾ ਤਕੜੇ ਨੇ, ਹਿੰਮਤੀ ਨੇ, ਬੈਠ ਜਾਂਦੇ ਨੇ, ਲੜਨਾ ਚਾਹੀਦਾ ਸੰਘਰਸ਼। ਮਜ਼ਦੂਰ ਤਾਂ ਸੰਘਰਸ਼ ਤੇ ਵੀ ਨਹੀਂ ਬੈਠ ਸਕਦਾ, ਕਿਉਂਕਿ ਫਿਰ ਦਿਹਾੜੀ ਬੱਚੇ ਨੇ ਘਰੇ, ਜਦੋਂ ਫਿਰ ਜਿਹੜੀ ਕਰਨੀ ਉਹੀ ਖਾਣੀ। ਅੱਜ ਮੈਂ ਕਹਿ ਸਕਦਾ ਕਿ 40% ਆਬਾਦੀ ਨੂੰ, ਸ਼ਡਿਊਲ ਕਾਸਟ ਸਮਾਜ ਦੇ ਨੂੰ ਅਣਦੇਖਾ ਕਰਨ ਲੱਗੀ ਹੋਈ ਹੈ ਸਰਕਾਰ। ਇੱਕ ਵੀ ਵਾਅਦਾ ਜਿਹੜਾ ਗਰੀਬਾਂ ਪ੍ਰਤੀ, ਕਿਸਾਨਾਂ ਪ੍ਰਤੀ ਜਾਂ ਅਪਰ ਕਾਸਟ ਪ੍ਰਤੀ ਜਿਹੜੇ ਸਰਕਾਰ ਨੇ ਕੀਤੇ ਸੀ ਟੈਕਸ ਮਾਫ ਕਰਨ ਦੇ, ਇੱਕ ਵੀ ਵਾਅਦੇ ਤੇ ਖਰਾ ਨਹੀਂ ਉਤਰੀ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਬਾਈ ਕੁਲਦੀਪ ਸਰਦੂਲਗੜ੍ਹ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ ਆਰਐਮਬੀ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਬੰਦੇ ਹੋ ਇਜਾਜ਼ਤ। ਧੰਨਵਾਦ ਜੀ।